ਦੋਸਤੋ, ਘੋੜਾ ਲਾਈਨ ਦੇ ਵਿੱਚ ਨਾ ਯਾਰ ਆਹ ਰੰਗ ਬੜੇ ਔਖੇ ਲੱਭਦੇ ਆ ਵੀ। ਇਹ ਦੇਖੋ ਤੁਸੀਂ, ਕਿਆ ਬਾਤ ਹੈ ਵੀ, ਆਏ ਹਾਏ, ਰੂਹ ਖੁਸ਼ ਹੋ ਗਈ ਮਿੱਤਰੋ ਵੇਖ ਕੇ। ਆਹ ਦੇਖੋ, ਆਹ ਲਓ ਜੀ। ਇਹ ਚੀਨੇ ਵੱਜਦੇ ਅੰਕਲ ਜੀ ਕਿ ਕਿਹੜੇ?
ਇਹਨੂੰ ਕਹਿੰਦੇ ਯਾਰ ਅਵਲਖ ਕਹਿੰਦੇ ਨੇ।
ਅੱਛਾ, ਅਵਲਖ, ਅਵਲਖ ਤਾਂ ਅੰਕਲ ਜੀ ਤਾਂ ਕਹਿਣਾਗਾ ਕਿ ਅਵਲਖ ਹੈ ਇਹ। ਇਧਰਲੇ ਪਾਸੇ ਵੀ ਹੈਗੇ ਆ, ਆਹ ਖੜਾ ਗਾ, ਆਹ ਘੋੜਾ ਗਾ। ਅੱਛਾ, ਨੀਲਾ ਘੋੜਾ ਇਹਨੂੰ ਕਹਿੰਦੇ ਆ। ਉਹ ਅਵਲਖ ਤੇ ਆ ਨੀਲਾ ਘੋੜਾ, ਐਸ ਕਲਰ ਨੂੰ ਕਹਿੰਦੇ ਜੇ ਨੀਲਾ ਘੋੜਾ। ਪਰ ਨੀਲੇ ਦਾ ਮਤਲਬ ਇਹ ਨਹੀਂ ਕਿ ਰੰਗ ਨੀਲਾ ਹੋਊਗਾ ਉਹਦਾ। ਇਸ ਤਰ੍ਹਾਂ ਇਸ ਤਰ੍ਹਾਂ ਦੇ ਬਾਡੀ ਤੇ ਇਹਦੇ ਨਿਸ਼ਾਨ ਹੁੰਦੇ ਆ। ਆਹ ਦੇਖੋ ਤੁਸੀਂ, ਆਹ ਲਓ ਜੀ, ਇਹ ਜੀ ਅਵਲਖ, ਅਵਲਖ, ਅਵਲਖ। ਹਾਂਜੀ, ਹੂੰ ਹੂੰ ਹੂੰ। ਬਹੁਤ ਹੀ ਸੋਹਣੇ ਜਾਨਵਰ ਹੈ ਤੇ ਕਿਆ ਬਾਤ ਹੈ ਵੀ। ਰੰਗ ਮਿੱਤਰੋ ਛੇਤੀ ਥਿਆਉਂਦਾ ਨਹੀਂ। ਘੋੜਾ ਲਾਈਨ ਦੇ ਵਿੱਚ ਤੁਹਾਨੂੰ ਪਿਓਰ ਚਿੱਟਾ ਘੋੜਾ ਵੀ ਮਿਲ ਜੂਗਾ, ਪਿਓਰ ਕਾਲਾ ਵੀ ਮਿਲ ਜੂ, ਬਰਾਊਨ ਵੀ ਮਿਲ ਜੂਗਾ, ਪਰ ਆ ਅਵਲਕ ਨਾ ਜਿਹੜਾ ਅਵਲਕ ਦੱਸਿਆ ਨੇ, ਮੇਰੇ ਵਰਗਾ ਤਾਂ ਡੱਬ ਖੜੱਬਾ ਹੀ ਕਹਿੰਦਾ ਗਾ ਡੱਬੇ ਵਾਲਾ, ਤੇ ਪਰ ਇਹ ਰੰਗ ਬੜਾ ਔਖਾ ਮਿਲਦਾ ਮਿੱਤਰੋ। ਤੇ ਇਹਨਾਂ ਦੀ ਮੈਂ ਕਹਿੰਦਾ ਟੌਰ ਹੀ।